ਕੀ ਤੁਸੀਂ ਇੰਟੈਂਸ਼ਨ ਦੀ ਪਾਵਰ ਨੂੰ ਜਾਣਦੇ ਹੋ? ਤੁਸੀਂ ਸੁਣਿਆ ਹੋਵੇਗਾ, ਜਦੋਂ ਤੁਸੀਂ ਦਿਲ ਤੋਂ ਕੁਝ ਮੰਗਦੇ ਹੋ ਤਾਂ ਪੂਰੀ ਦੁਨੀਆ ਉਸ ਨੂੰ ਪਾਉਣ ਵਿੱਚ ਤੁਹਾਡੀ ਮਦਦ ਕਰਦੀ ਹੈ। ਜ਼ਿੰਦਗੀ ਵਿੱਚ ਸਭ ਕੁਝ ਕਿਸੇ ਕਾਰਨ ਨਾਲ ਹੁੰਦਾ ਹੈ ਅਤੇ ਜਿੱਥੇ ਤੱਕ ਇਰਾਦਿਆਂ ਦੀ ਤਾਕਤ ਦੀ ਗੱਲ ਹੈ, ਅਸੀਂ ਇਸ ਤੋਂ ਅਕਸਰ ਅਣਜਾਣ ਰਹਿੰਦੇ ਹਾਂ। ਅੱਜ ਤੁਹਾਨੂੰ ਇੱਕ ਅਜਿਹੀ ਤਾਕਤ ਦੇ ਹੋਣ ਦਾ ਪਤਾ ਚੱਲੇਗਾ ਜਿਸ ਦੀ ਵਜ੍ਹਾ ਨਾਲ ਸਭ ਕੁਝ ਹੁੰਦਾ ਹੈ। ਬੇਸਿਕ ਕਨਸੈਪਟ ਇਹੀ ਹੈ ਕਿ ਜੋ ਅਸੀਂ ਚਾਹੁੰਦੇ ਹਾਂ ਉਹੀ ਪਾਉਂਦੇ ਹਾਂ। ਮਤਲਬ ਕਿ ਜੇਕਰ ਅਸੀਂ ਵਧੀਆ ਚਾਹਾਂਗੇ ਤਾਂ ਵਧੀਆ ਜ਼ਿੰਦਗੀ ਹੋਵੇਗੀ। ਜੇਕਰ ਅਸੀਂ ਨੈਗੇਟਿਵ ਚਾਹਾਂਗੇ ਤਾਂ ਸਾਡੀ ਜ਼ਿੰਦਗੀ ਨੈਗੇਟਿਵ ਅਟਰੈਕਟ ਕਰੇਗੀ। ਸਾਨੂੰ ਚੰਗੇ ਇਰਾਦਿਆਂ ਲਈ ਡਿਸਿਪਲਿਨ, ਗਿਆਨ ਅਤੇ ਪਿਆਰ ਦੀ ਜ਼ਰੂਰਤ ਹੈ। ਆਪਣੀ ਇੰਟੈਂਸ਼ਨ ਦੀ ਪਾਵਰ ਨੂੰ ਵਿਜ਼ੂਅਲਾਈਜ਼ ਕਰੋ। ਇੱਕ ਆਇਨੇ ਦੀ ਤਰ੍ਹਾਂ ਬਣੋ। ਇੱਕ ਆਇਨਾ ਬਿਨਾਂ ਜੱਜ ਕੀਤੇ ਉਹ ਦਿਖਾਉਂਦਾ ਹੈ ਜੋ ਉਹ ਦੇਖਦਾ ਹੈ। ਕਿਸੇ ਨੂੰ ਜੱਜ ਨਾ ਕਰੋ। ਤੁਹਾਡੇ ਸਾਹਮਣੇ ਹਰ ਕੋਈ ਆਇਨੇ ਦੀ ਤਰ੍ਹਾਂ ਹੈ। ਤੁਸੀਂ ਜੋ ਦੇਖਦੇ ਹੋ ਉਹ ਤੁਸੀਂ ਹੀ ਹੋ। ਹਰ ਕਿਸੇ ਵਿੱਚ ਖੂਬਸੂਰਤੀ ਲੱਭੋ। ਇੱਥੇ ਹਰ ਕਿਸੇ ਚੀਜ਼ ਦਾ ਇੱਕ ਕਾਰਨ ਹੈ। ਕਮੀਆਂ ਨੂੰ ਨਾ ਦੇਖੋ, ਜੋ ਤੁਹਾਡੇ ਕੋਲ ਹੈ ਉਸ ਦੇ ਲਈ ਆਭਾਰੀ ਰਹੋ। ਖੁਦ ਦੇ ਇੰਟੈਂਸ਼ਨਸ ਦੇ ਨਾਲ ਜੁੜਨ ਵਿੱਚ ਆਉਣ ਵਾਲੀਆਂ ਰੁਕਾਵਟਾਂ, ਤੁਹਾਡੀ ਜ਼ਿੰਦਗੀ ਵਿੱਚ ਜੋ ਨਹੀਂ ਹੈ ਉਸ ਦੇ ਬਾਰੇ ਵਿੱਚ ਸੋਚਣਾ, ਆਪਣੀ ਜ਼ਿੰਦਗੀ ਦੇ ਹਾਲਾਤਾਂ ਦੇ ਬਾਰੇ ਵਿੱਚ ਸੋਚਣਾ, ਜੋ ਹੋ ਰਿਹਾ ਹੈ ਹਮੇਸ਼ਾ ਉਸ ਦੇ ਬਾਰੇ ਵਿੱਚ ਸੋਚਣਾ, ਇਹ ਸੋਚਣਾ ਕਿ ਉਹ ਆਪਣੇ ਬਾਰੇ ਵਿੱਚ ਕੀ ਚਾਹੁੰਦੇ ਹਨ, ਆਪਣੀ ਅਹਿਮੀਅਤ ਦੇ ਬਾਰੇ ਵਿੱਚ ਸੋਚਣਾ, ਇਸ ਤੋਂ ਬਾਹਰ ਕਿਵੇਂ ਨਿਕਲੀਏ। ਆਪਣੀ ਈਗੋ ਨੂੰ ਜਾਣ ਦੇਵੋ, ਬੁਰਾ ਮੰਨਣਾ ਬੰਦ ਕਰ ਦੇਵੋ। ਇੱਕ ਨਵੀਂ ਅਸਲੀਅਤ ਬਣਾਓ ਜਿੱਥੇ ਤੁਹਾਡਾ ਪਾਸਟ ਕੋਈ ਮਾਇਨੇ ਨਾ ਰੱਖਦਾ ਹੋਵੇ। ਇੱਕ ਸੱਚ ਅਤੇ ਸ਼ਾਂਤ ਪ੍ਰੈਜ਼ੈਂਟ ਅਤੇ ਫਿਊਚਰ ਦਾ ਇਰਾਦਾ ਰੱਖੋ। ਦੂਸਰੇ ਲੋਕਾਂ ਦੀ ਮਨਜ਼ੂਰੀ ਦੀ ਚਾਹਤ ਨਾ ਰੱਖੋ। ਸਾਨੂੰ ਹਮੇਸ਼ਾ ਆਪਣੀ ਖੁਦ ਦੀ ਇੱਜ਼ਤ ਕਰਨੀ ਚਾਹੀਦੀ ਹੈ। ਆਪਣੇ ਲਾਇਕ ਹੋਣ ਦੀ ਇੱਜ਼ਤ ਕਰੋ। ਆਪਣੀ ਈਗੋ ਅਤੇ ਕੰਪਲੈਕਸ ਨੂੰ ਜਾਣ ਦੇਵੋ। ਜੇਕਰ ਤੁਸੀਂ ਆਪਣੀ ਈਗੋ ਵਿੱਚ ਫਸ ਜਾਵੋਗੇ ਤਾਂ ਹਮੇਸ਼ਾ ਦੂਜਿਆਂ ਤੋਂ ਸੈਲਫ ਰਿਸਪੈਕਟ ਪਾਉਣ ਦੀ ਚਾਹਤ ਰੱਖੋਗੇ ਅਤੇ ਖੁਦ ਨੂੰ ਨਿਰਾਸ਼ ਕਰ ਲਵੋਗੇ। ਸੈਲਫ ਰਿਸਪੈਕਟ ਤੁਹਾਡੇ ਅੰਦਰ ਤੋਂ ਨਿਕਲਦੀ ਹੈ। ਜੇਕਰ ਤੁਸੀਂ ਦੂਜਿਆਂ ਨੂੰ ਆਪਣੀ ਸੈਲਫ ਰਿਸਪੈਕਟ ਦਿਵਾਉਣ ਦੇਵੋਗੇ ਤਾਂ ਤੁਸੀਂ ਦੂਜਿਆਂ ਦੇ ਸਨਮਾਨ ਨੂੰ ਆਪਣੇ ਤੋਂ ਉੱਪਰ ਰੱਖ ਰਹੇ ਹੋ ਅਤੇ ਖੁਦ ਨੂੰ ਨੀਚਾ ਦਿਖਾ ਰਹੇ ਹੋ। ਤੁਸੀਂ ਇਹ ਪਹਿਚਾਨਣਾ ਹੋਵੇਗਾ ਕਿ ਤੁਹਾਡੇ ਬਾਰੇ ਵਿੱਚ ਦੂਜਿਆਂ ਦੀ ਰਾਏ ਸੱਚਾਈ ਨਹੀਂ ਹੈ, ਉਹ ਸਿਰਫ ਰਾਏ ਹੈ। ਤੁਹਾਡੀ ਜ਼ਿੰਦਗੀ ਵਿੱਚ ਜੋ ਵੀ ਹੋਵੇ ਉਸ ਨੂੰ ਐਪਰੀਸ਼ੀਏਟ ਕਰੋ, ਨਾ ਕਿ ਉਸ ਦੀ ਨਿੰਦਾ ਕਰੋ। ਸਾਨੂੰ ਆਪਣੇ ਉਦੇਸ਼ 'ਤੇ ਜਿਉਣ ਦਾ ਇਰਾਦਾ ਚਾਹੀਦਾ ਹੈ। ਜੇਕਰ ਸਾਡੇ ਕੋਲ ਮਕਸਦ ਹੈ ਤਾਂ ਸਾਡੇ ਕੋਲ ਇਨਸਾਨੀਅਤ ਦੀ ਦਿੱਤੀ ਹੋਈ ਸਾਰੀ ਖਾਸੀਅਤ ਹੈ। ਤੁਸੀਂ ਦੇਖੋਗੇ ਕਿ ਤੁਹਾਡਾ ਮਕਸਦ ਇਸ ਬਾਰੇ ਵਿੱਚ ਨਹੀਂ ਹੈ ਕਿ ਤੁਸੀਂ ਕੀ ਕਰਦੇ ਹੋ, ਬਲਕਿ ਇਸ ਬਾਰੇ ਵਿੱਚ ਹੈ ਕਿ ਤੁਸੀਂ ਕਿਹੋ ਜਿਹਾ ਮਹਿਸੂਸ ਕਰਦੇ ਹੋ। ਮਕਸਦ ਦਾ ਅਹਿਸਾਸ ਤੁਹਾਡੀ ਅਟੈਂਸ਼ਨ ਦੀ ਪਾਵਰ ਨੂੰ ਐਕਟੀਵੇਟ ਕਰਦਾ ਹੈ। ਇਹੀ ਸਾਡੇ ਸਭ ਦੇ ਅੰਦਰ ਹੈ, ਬਸ ਕਿਸੇ ਗਹਿਰਾਈ ਦੇ ਵਿੱਚ ਛੁਪਿਆ ਹੈ। ਸਾਨੂੰ ਆਪਣੇ ਜੀਵਨ ਵਿੱਚ ਸਫਲ ਹੋਣ ਅਤੇ ਅਬੰਡੈਂਸ ਦੇ ਹੋਣ ਦਾ ਇਰਾਦਾ ਰੱਖਣਾ ਚਾਹੀਦਾ ਹੈ। ਤੁਹਾਡਾ ਸਫਲ ਮਹਿਸੂਸ ਕਰਨ ਦਾ ਇਰਾਦਾ ਇਸ ਗੱਲ 'ਤੇ ਆਧਾਰਿਤ ਹੈ ਕਿ ਤੁਹਾਡਾ ਖੁਦ ਦੇ ਲਈ ਕੀ ਨਜ਼ਰੀਆ ਹੈ।
ਤੁਸੀਂ ਖੁਦ ਤੋਂ ਕੀ ਚਾਹੁੰਦੇ ਹੋ, ਉਹੀ ਨਜ਼ਰੀਆ ਤੁਹਾਡਾ ਦੁਨੀਆ ਦੇ ਲਈ ਹੋਵੇਗਾ। ਇਰਾਦੇ ਹਮੇਸ਼ਾ ਦਿੰਦੇ ਹਨ। ਇਸ ਲਈ ਅਜਿਹਾ ਕਹਿਣ ਨਾਲ ਕਿ ਮੈਂ ਸਫਲਤਾ ਅਤੇ ਸਮਰਿੱਧੀ ਚਾਹੁੰਦਾ ਹਾਂ, ਇਸ ਨਾਲ ਤੁਹਾਡੀ ਇਮੋਸ਼ਨਲ ਐਨਰਜੀ ਸ਼ਿਫਟ ਹੋ ਜਾਵੇਗੀ ਅਤੇ ਤੁਸੀਂ ਅਜਿਹਾ ਵਰਤਾਵ ਕਰੋਗੇ ਕਿ ਜੋ ਤੁਸੀਂ ਚਾਹੁੰਦੇ ਹੋ ਉਹ ਸੱਚ ਹੋ ਚੁੱਕਿਆ ਹੈ ਅਤੇ ਤੁਹਾਡੇ ਐਕਸ਼ਨਸ ਤੁਹਾਡੇ ਇਰਾਦਿਆਂ ਦੀ ਧੁਨ ਵਿੱਚ ਹੋਣਗੇ ਅਤੇ ਤੁਹਾਨੂੰ ਉਹ ਮਿਲੇਗਾ ਜੋ ਤੁਸੀਂ ਚਾਹੁੰਦੇ ਹੋ। ਦੁਨੀਆ ਨੂੰ ਇੱਕ ਦੋਸਤਾਨਾ ਜਗ੍ਹਾ ਦੀ ਤਰ੍ਹਾਂ ਦੇਖੋ। ਅਫਰਮੇਸ਼ਨ ਕਰੋ ਕਿ ਤੁਸੀਂ ਸਫਲਤਾ ਪਾ ਰਹੇ ਹੋ। ਅਜਿਹੇ ਐਕਸ਼ਨਸ ਲੈਣਾ ਸ਼ੁਰੂ ਕਰੋ ਜੋ ਤੁਹਾਨੂੰ ਅਤੇ ਤੁਹਾਡੀ ਫੀਲਿੰਗਸ ਨੂੰ ਸਹਾਰਾ ਦੇਣ। ਗ੍ਰੈਟੀਟਿਊਡ ਦੇ ਐਟੀਟਿਊਡ ਨੂੰ ਡਿਵੈਲਪ ਕਰੋ ਉਸ ਸਭ ਦੇ ਲਈ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਹੁੰਦਾ ਹੈ। ਸਾਨੂੰ ਤਣਾਅ ਮੁਕਤ ਜੀਵਨ ਜਿਉਣ ਦਾ ਇਰਾਦਾ ਰੱਖਣਾ ਚਾਹੀਦਾ ਹੈ। ਜਦੋਂ ਤੁਸੀਂ ਵਧੀਆ ਮਹਿਸੂਸ ਕਰਦੇ ਹੋ ਤਾਂ ਤੁਸੀਂ ਆਪਣੇ ਇਰਾਦਿਆਂ ਨਾਲ ਜੁੜਦੇ ਹੋ। ਫਿਰ ਇਹ ਫਰਕ ਨਹੀਂ ਪੈਂਦਾ ਕਿ ਤੁਹਾਡੇ ਪਾਸ ਕੀ ਹੋ ਰਿਹਾ ਹੈ ਅਤੇ ਲੋਕ ਤੁਹਾਡੇ ਤੋਂ ਕੀ ਮਹਿਸੂਸ ਕਰਨ ਦੀ ਉਮੀਦ ਰੱਖਦੇ ਹਨ। ਤੁਹਾਡੀਆਂ ਇੱਛਾਵਾਂ, ਗੋਲਸ, ਉਮੀਦਾਂ ਅਤੇ ਸੁਪਨੇ ਕਦੇ ਖਤਮ ਨਹੀਂ ਹੋਣਗੇ। ਇੱਥੋਂ ਤੱਕ ਕਿ ਜੇਕਰ ਤੁਸੀਂ ਚਾਹੋ ਕਿ ਤੁਹਾਡੀ ਕੋਈ ਇੱਛਾ ਨਾ ਹੋਵੇ ਤਾਂ ਇਹ ਵੀ ਇੱਕ ਚਾਹਤ ਹੀ ਹੈ। ਇਹ ਸਭ ਕਦੇ ਖਤਮ ਨਹੀਂ ਹੋਵੇਗਾ। ਇਸ ਲਈ ਹੁਣ ਦੇ ਪਲ ਵਿੱਚ ਜੀਵੋ ਅਤੇ ਖੁਸ਼ ਰਹੋ। ਤੁਸੀਂ ਜਾਣਦੇ ਹੋ ਕਿ ਦੁਨੀਆ ਵਿੱਚ ਕੋਈ ਸਟ੍ਰੈਸ ਨਹੀਂ ਹੈ, ਪਰ ਕੁਝ ਅਜਿਹੇ ਲੋਕ ਹਨ ਜੋ ਸਿਰਫ ਸਟ੍ਰੈਸਫੁਲ ਥਾਟਸ ਦੇ ਬਾਰੇ ਵਿੱਚ ਸੋਚਦੇ ਹਨ। ਤੁਹਾਡੇ ਖਿਆਲਾਂ ਤੋਂ ਤੁਹਾਨੂੰ ਸਟ੍ਰੈਸ ਹੁੰਦਾ ਹੈ, ਦੁਨੀਆ ਤੋਂ ਨਹੀਂ। ਤੁਸੀਂ ਕਿਸੇ ਵੀ ਪਲ ਆਪਣੇ ਸਟ੍ਰੈਸ ਦੇ ਖਿਆਲਾਂ ਨੂੰ ਬਦਲ ਸਕਦੇ ਹੋ ਅਤੇ ਅਗਲੇ ਕੁਝ ਪਲ ਜਾਂ ਘੰਟਿਆਂ ਦੀ ਚਿੰਤਾ ਨੂੰ ਖਤਮ ਕਰ ਸਕਦੇ ਹੋ। ਆਪਣੇ ਸਟ੍ਰੈਸਫੁਲ ਥਾਟਸ ਤੇ ਧਿਆਨ ਦੇਵੋ ਅਤੇ ਸਮਝੋ ਕਿ ਇਸ ਪਲ ਵਿੱਚ ਤੁਹਾਡੀ ਇਮੋਸ਼ਨਲ ਸਟੇਟ ਕੀ ਹੈ। ਇੱਕ ਕੌਨਸ਼ੀਅਸ ਡਿਸੀਜਨ ਲੈ ਕੇ ਇੱਕ ਖਿਆਲ ਚੁਣੋ ਜੋ ਤੁਹਾਡੀਆਂ ਵਧੀਆ ਫੀਲਿੰਗਸ ਨੂੰ ਐਕਟੀਵੇਟ ਕਰ ਦੇਵੇਗਾ। ਸਾਨੂੰ ਇਸ ਪ੍ਰਤਿਭਾ ਦੀ ਸਰਾਹਨਾ ਦਾ ਇਰਾਦਾ ਰੱਖਣਾ ਚਾਹੀਦਾ ਹੈ ਕਿ ਜੋ ਅਸੀਂ ਹਾਂ। ਖੁਦ ਨੂੰ ਜੀਨੀਅਸ ਮੰਨ ਕੇ ਇੱਕ ਫੈਸਲਾ ਲਵੋ ਕਿ ਤੁਸੀਂ ਆਪਣੇ ਅੰਤਰ ਆਤਮਾ ਨੂੰ ਧਿਆਨ ਨਾਲ ਸੁਣੋਗੇ, ਚਾਹੇ ਤੁਸੀਂ ਪਹਿਲਾਂ ਉਸ ਨੂੰ ਕਿੰਨਾ ਵੀ ਛੋਟਾ ਜਾਂ ਮਾਮੂਲੀ ਕਿਉਂ ਨਾ ਮੰਨਿਆ ਹੋਵੇ। ਗ੍ਰੈਟੀਟਿਊਡ ਦੀ ਸਟੇਟ ਵਿੱਚ ਰਹਿੰਦੇ ਹੋਏ ਹੰਬਲ ਬਣੇ ਰਹੋ। ਇੰਟੈਂਸ਼ਨਸ ਦੀ ਪਾਵਰ ਦਾ ਪੂਰਾ ਫਾਇਦਾ ਲੈਣ ਲਈ ਇਸ ਗੱਲ ਦਾ ਖਿਆਲ ਰੱਖੋ ਕਿ ਤੁਸੀਂ ਕੀ ਬਣਨਾ ਚਾਹੁੰਦੇ ਹੋ। ਸਭ ਕੁਝ ਸਹੀ ਜਗ੍ਹਾ ਤੇ ਸਹੀ ਵਕਤ ਹੋ ਜਾਵੇਗਾ। ਦੁਨੀਆ ਦੀ ਹਰ ਚੀਜ਼ ਦੇ ਲਈ ਸ਼ੁਕਰੀਆ ਕਰੋ। ਨੈਗੇਟਿਵਿਟੀ ਤੋਂ ਬਚੋ। ਚੀਜ਼ਾਂ ਨੂੰ ਦੇਖਣ ਦੇ ਆਪਣੇ ਨਜ਼ਰੀਏ ਨੂੰ ਬਦਲੋ। ਈਗੋ ਅਤੇ ਕੰਪਲੈਕਸ ਨੂੰ ਜਾਣ ਦੇਵੋ। ਲੋਕਾਂ ਦੀ ਮਨਜ਼ੂਰੀ ਨਾ ਲਵੋ। ਸਟ੍ਰੈਸ ਨੂੰ ਜਾਣ ਦੇਵੋ। ਖੁਸ਼ਹਾਲ ਅਤੇ ਸਫਲ ਜੀਵਨ ਦੀ ਕਾਮਨਾ ਕਰੋ। ਦੂਜਿਆਂ ਅਤੇ ਖੁਦ ਦੇ ਲਈ ਵਧੀਆ ਚਾਹੋ। ਖੁਦ ਨੂੰ ਅਤੇ ਦੂਜਿਆਂ ਨੂੰ ਐਕਸੈਪਟ, ਐਪਰੀਸ਼ੀਏਟ ਅਤੇ ਰਿਸਪੈਕਟ ਦੇਵੋ। ਉਹ ਦੇਖੋ ਜੋ ਤੁਸੀਂ ਦੂਜਿਆਂ ਵਿੱਚ ਦੇਖਣਾ ਚਾਹੁੰਦੇ ਹੋ। ਇੰਟੈਂਸ਼ਨ ਦੀ ਇਸ ਕਮਾਲ ਦੀ ਤਾਕਤ ਨਾਲ ਜਾਦੂ ਹੋਵੇਗਾ। ਧੰਨਵਾਦ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।